ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਮਿੱਤਰੋ, ਉਹ ਜਾਣਕਾਰੀ ਤੁਹਾਨੂੰ ਕਰਾਉਂਦੇ ਆ ਜੀ ਸ਼ੰਖ ਪੁਸ਼ਪੀ ਦੇ ਸੰਬੰਧ ਵਿੱਚ। ਜਿਹੜੀ ਜਾਣਕਾਰੀ ਹੈ ਸ਼ੰਖ ਪੁਸ਼ਪੀ ਦੀ, ਜਿਹੜੀ ਸ਼ਨਾਖਤ ਹੈ, ਉਹ ਤੁਹਾਨੂੰ ਕਰਾਉਂਦੇ ਆ ਜੀ। ਤੇ ਇਹ ਅੱਜ ਕੱਲ੍ਹ ਇਹਨੂੰ ਫੁੱਲ ਲੱਗਦੇ ਨੇ ਜੀ, ਤੇ ਬਾਕੀ ਤੇ ਪਤਾ ਨਹੀਂ ਕਦੋਂ ਲੱਗਦੇ ਨੇ, ਪਰ ਜਿਹੜੇ ਅੱਜ ਕੱਲ੍ਹ ਲੱਗਦੇ ਨੇ ਦੇਸੀ ਸ਼ੰਖ ਪੁਸ਼ਪੀ ਹੈ ਜੀ, ਉਹ ਦਿਖਾਉਂਦੇ ਆ ਤੁਹਾਨੂੰ ਮਿੱਤਰੋ। ਇਹ ਦੇਖੋ ਜੀ, ਇਹ ਹੈ ਜੀ ਸ਼ੰਖ ਪੁਸ਼ਪੀ, ਇਹ ਦੇਸੀ ਮਹਿਕਮਾ ਜੀ ਇਹ। ਠੀਕ ਹੋ ਗਿਆ ਜੀ। ਇਹ ਦੇਖ ਲਓ ਤੁਸੀਂ, ਇਹ ਇਹਦੇ ਫੁੱਲ ਨੇ, ਛੋਟੇ ਛੋਟੇ ਫੁੱਲ ਲੱਗੇ ਹੋਏ ਨੇ ਇਹਨੂੰ। ਇਹ ਅਸੀਂ ਤੇ ਇਹਨੂੰ ਸ਼ੰਖ ਪੁਸ਼ਪੀ ਕਹਿੰਦੇ ਆ ਜੀ। ਹੋਰ ਕਿਸੇ ਭਰਾ ਨੂੰ ਇਹਦੇ ਬਾਰੇ ਜਾਣਕਾਰੀ ਹੋਵੇ ਕਿ ਕਿਹੜੀ ਬੂਟੀ ਇਹ, ਕੀ ਹੈ ਕੀ ਨਹੀਂ ਹੈ, ਤਾਂ ਇਹਦੇ ਸੰਬੰਧ ਵਿੱਚ ਜਾਣਕਾਰੀ ਦੇਣਾ ਜੀ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਜਾਂਦੀਆਂ ਨੇ, ਜਿੱਧਰ ਨੂੰ ਜਾਂਦੀਆਂ ਨੇ ਇਹਨੂੰ ਫੁੱਲ ਹੀ ਲੱਗਦੇ ਨੇ ਤੇ ਮੋਟੀਆਂ ਮੋਟੀਆਂ ਮੱਖੀਆਂ ਸ਼ਹਿਦ ਵਾਲੀਆਂ।